ਇਹ ਜੀ 6.5 ਮਹੀਨੇ ਦੀ ਗੱਭਣ ਆ।
ਹਾਂਜੀ।
ਹਾਂ।
6.5 ਮਹੀਨੇ ਦੀ ਆਪਣੀ ਚੈੱਕ ਕਰਾਈ ਵੀ?
ਹਾਂ, ਚੈੱਕ ਕਰਾਈ ਵੀ ਆ, ਕੋਈ ਚੈੱਕ ਆਪਦੀ ਕਰਾ ਕੇ ਲੈ ਜੇ।
ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਜੀ ਇਹਦਾ 62,000।
ਰੇਟ 62। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਆ ਗੱਭਣ ਤੇ ਇੱਕ ਮੀਣੀ ਕੱਟੀ, ਠੀਕ ਹੈ ਜੀ, ਇੱਕ ਤੇ ਇੱਕ ਵੱਛੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਿਆ ਸਕਰੀਨ ਤੇ, ਠੀਕ ਹੈ ਜੀ, ਉੱਪਰਲੀ ਸਾਈਡ ਟਾਈਟਲ ਤੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਆ ਜੀ ਮੇਰਾ ਸੱਤਾ ਸਿੰਘ।
ਪਿੰਡ?
ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ। ਠੀਕ ਆ। ਆਪਣੀ ਝੋਟੀ ਦੀ ਜਾਣਕਾਰੀ ਦਿਓ ਵੀਰੇ, ਝੋਟੀ ਦੀ ਜਾਣਕਾਰੀ ਦਿਓ ਕਿ
ਇਹ ਜੀ 6.5 ਮਹੀਨੇ ਦੀ ਗੱਭਣ ਆ।
ਹਾਂਜੀ।
ਹਾਂ।
6.5 ਮਹੀਨੇ ਦੀ ਆਪਣੀ ਚੈੱਕ ਕਰਾਈ ਵੀ?
ਹਾਂ, ਚੈੱਕ ਕਰਾਈ ਵੀ ਆ, ਕੋਈ ਚੈੱਕ ਆਪਦੀ ਕਰਾ ਕੇ ਲੈ ਜੇ।
ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਜੀ ਇਹਦਾ 62,000।
ਰੇਟ 62,000।
ਹਾਂ।
ਠੀਕ ਹੈ ਜੀ। ਮਾੜਾ ਜਿਹਾ ਥਣ ਦਿਖਾ ਦਿਓ, ਮਾੜਾ ਜਿਹਾ ਪੂਛ ਫੜ ਲਓ। ਲਓ ਜੀ, ਮੋਟਾ ਮੋਟਾ ਥਣ ਆ ਕਰਮਾਂ ਵਾਲੀ ਦੇ, ਤੇ ਬਾਈ ਦੀ ਚੈੱਕ ਕਰਵਾਈ ਵੀ ਹੈ, ਤੁਸੀਂ ਚੈੱਕ ਕਰਵਾ ਸਕਦੇ ਹੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ। ਤੋਰ ਦੋਗੇ ਭਰਾ ਮਾੜਾ ਜਿਹਾ?
ਹਾਂ, ਤੋਰ ਦਾਂਗੇ।
ਤੋਰ ਦੋ, ਤੋਰ ਲਓ ਜੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। 62,000 ਬਾਈ ਨੇ ਮੁੱਲ ਮੰਗਿਆ, ਠੀਕ ਹੈ ਨਾ। ਬਾਈ ਜੀ ਮਾਣ ਤਾਣ ਹੋ ਜੂ ਹੋਰ?
ਹਾਂ, ਕਰ ਦਾਂਗੇ ਜੀ ਮਾਣ ਤਾਣ।
ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਝੋਟੀ ਚੰਗੀ ਪਲੀ ਪਲੋਸੀ ਹੈ, ਚੰਗਾ ਕੱਦ ਆ, ਥਣ ਮੋਟਾ ਮੋਟਾ ਲੱਗਿਆ ਕਰਮਾਂ ਵਾਲੀ ਦੇ, ਠੀਕ ਹੈ ਜੀ। ਲਓ ਜੀ, ਗੱਦੀ ਪੱਟੇ ਜੀ। ਲਓ ਜੀ, ਮੋੜ ਲਿਓ। ਲਓ ਜੀ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ, ਸਨੱਖ ਪੁਣਾ ਝੋਟੀ ਦਾ ਪੂਰਾ, ਪਿੱਠ ਪੂੜਾ ਬਹੁਤ ਰਨੋਆ ਭਰਾ, ਦੇਖ ਸਕਦੇ ਹੋ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਬੰਦ ਜੀ, ਬੰਦ ਬਸ।
ਹੜਾ।
ਮੋਟਾ ਮੋਟਾ ਥਣ ਆ, ਵਿੱਥੀ ਦੇ ਥਣ ਆ ਸਾਰੇ। ਠੀਕ ਹੈ ਜੀ। ਹਾਂਜੀ ਬਾਈ, ਕੱਟੀ ਦੀ ਜਾਣਕਾਰੀ ਦਿਓ।
ਕੱਟੀ ਵਧੀਆ ਜੀ, 14 ਕੁ ਮਹੀਨਿਆਂ ਦੀ ਆ ਕੱਟੀ ਜੀ।
ਠੀਕ ਆ।
ਹਾਂ।
ਇਹਦਾ ਰੇਟ ਭਰਾ?
ਰੇਟ ਜੀ ਇਹਦਾ 25,000।
ਇਹਦਾ 25,000।
ਸਿੰਗ ਹਲਦੇ ਆ ਦੋਨੇ।
ਸਿੰਗ ਹਲਦੇ ਆ, ਦਿਖਾ ਦਿਓ ਨੇੜੇ ਕਰਕੇ ਇੱਕ ਮਿੰਟ, ਇੱਧਰ ਇੱਕ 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 ਹਲਾ ਦਿਓ ਇੱਧਰ।
ਲਓ ਜੀ।
ਹਾਂ, ਐ ਲਓ ਜੀ, ਚੈੱਕ ਕਰ ਸਕਦੇ, ਮੀਣੀ ਕੱਟੀ ਹੈ ਜੀ। ਥਣ ਦਿਖਾ ਦਿਓ ਵੀਰੇ, ਥਣ। ਲਓ ਜੀ, ਚਾਰ ਥਣ, ਮੋਟੇ ਮੋਟੇ ਥਣ ਤੇ ਫੇਸ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਚੰਗੀ ਪਲੀ ਪਲੋਸੀ ਆ। ਰੇਟ ਭਰਾ ਦਾ ਮਾਣ ਤਾਣ ਹੋ ਜੂ?
ਹਾਂ, ਕਰ ਦਾਂਗੇ ਜੀ ਮਾਣ ਤਾਣ।
ਲਓ ਭਰਾ, ਬਾਈ ਕਹਿੰਦਾ ਮਾਣ ਤਾਣ ਕਰ ਦੋ। ਜੇ ਬਾਈ ਤਿੰਨੇ ਨਗ ਲੈਣੇ ਹੋਏ ਕਿਸੇ ਨੇ ਤਾਂ ਉਹਦੇ ਚ ਹੋ ਜੂ?
ਤਿੰਨੇ ਹਾਂ ਜੀ, ਕਰ ਦੂੰ ਮਾਣ ਤਾਣ ਹੋਏ ਵੱਧ ਕਰ ਦਾਂਗੇ।
ਠੀਕ ਹੈ। ਲਓ ਕੱਟੀ ਭਰਾ ਆਪਾਂ ਤੁਹਾਨੂੰ ਦਿਖਾਤੀ ਇਦਾਂ ਹੀ, ਸਹੀ ਹੈ ਸਾਰਾ ਕੁਝ, ਤੋਰਾ ਤਾਰਾ ਤੁਸੀਂ ਦਿੰਦੇ ਆ। ਤੇ ਵੱਛੀ ਦੀ ਦੱਸੋ ਜਾਣਕਾਰੀ।
ਵੱਛੀ ਵਧੀਆ ਜੀ।
ਹਾਂਜੀ, ਕਿੰਨੇ ਕੁ ਟਾਈਮ ਦੀ ਉਮਰ ਆ ਵੀਰੇ? ਚਾਰ 6 ਮਹੀਨੇ।
ਇਹ 6 ਕੁ ਮਹੀਨਿਆਂ ਦੀ ਹੈ ਜੀ।
ਇਹਦਾ ਰੇਟ ਭਰਾ ਜਾਇਜ਼?
ਇਹਦਾ 3000 ਆ।
ਲਓ ਭਰਾ, ਛੋਟਾ ਕੰਨ ਆ ਤੇ 3000 ਬਾਈ ਨੇ ਰੇਟ ਦੱਸਿਆ ਇਹਦਾ। ਬਾਈ ਥਣ ਥੋੜੇ ਚੈੱਕ ਕਰਵਾ ਦੇ ਇੱਕ ਵਾਰ ਫੇਰ ਮਾੜਾ ਜਿਹਾ।
ਚਾਰ ਹੀ ਆ ਜੀ ਥਣ ਤਾਂ ਇਹਦੇ।
ਥਣ ਚਾਰ ਹੀ ਆ, ਮਾੜੇ ਚੈੱਕ ਕਰਵਾ ਦੇ, ਤਸੱਲੀ ਕਰਾ ਦੇ।
ਹਾਂ ਹਾਂ, ਡਰਦੀ ਹੈ।
ਮੁੜ ਕੇ ਤੁਹਾਨੂੰ ਸੌਖ ਲਓ ਜੀ, ਡਰਦੀ ਆ ਥੋੜਾ ਜਿਹਾ। ਲਓ ਜੀ, ਚਾਰ ਹੀ ਆ ਭਰਾ। ਠੀਕ ਹੈ ਜੀ, ਕੋਈ ਫੋਟ ਸਾਂਗ ਨਹੀਂ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। Okay bye.